ਤੂੰ ਕਹਿਣਾ ਹੈ ਵੀ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਲਾਓ। ਤੂੰ ਕਿਹੜੇ ਮਹਾਰਾਜਾ ਰਣਜੀਤ ਸਿੰਘ ਦੀ ਸੋਚ ਤੇ ਚੱਲਦਾ? ਤੇਰੇ ਲੱਛਣ ਕੀ ਆ? ਤੂੰ ਕਹਿਣਾ ਹੈ punjabi ਵਾਲੇ, ਦੂਜੇ ਗੱਲ ਤੇ ਵੀ ਆਉਣਾ ਮੈਂ, ਗੁੜਤੀ ਵਾਲੀ ਤੇ ਵੀ। ਤੂੰ ਕਹਿਣਾ ਹੈ ਵੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਸੋਚ ਤੇ ਚੱਲੋ। ਤੂੰ ਕਿਹੜੀ ਸੋਚ ਤੇ ਚੱਲਦਾ?
ਇਹਦੇ ਘਰ ਬੱਚਾ ਹੋਇਆ, ਹਾਂਜੀ, ਤੇ ਉਹਨੂੰ ਹਨੀ ਸੇਠੀ ਭਾਜੀ ਦੇਣਗੇ ਗੁੜਤੀ।
ਬਹੁਤ ਬਹੁਤ ਬਈ ਮੁਬਾਰਕਾਂ। ਵੀਰਾ ਕਹਿਣਾ ਵੀ ਮੈਂ ਗੁੜਤੀ ਤੇਰੇ ਤੋਂ ਲਵਾਉਣੀ ਆ।
ਵੀਰੇ, ਟੰਗਾ ਵੀ ਫਿਰ ਹਨੀ ਸੇਠੀ ਕੋਈ ਚਕਾ ਲਾਂਦਾ। ਥੋੜੀ ਮਰਿਆਦਾ ਰੱਖੀਏ। ਅੱਛਾ, ਮੈਂ ਰੱਖਾਂ ਮਰਿਆਦਾ? ਵੈਸੇ ਮਰਿਆਦਾ ਯਾਰ ਤੁਹਾਨੂੰ ਰੱਖਣੀ ਚਾਹੀਦੀ ਏ। ਜੇ ਤੁਸੀਂ ਬੱਚੇ ਨੂੰ ਗੁੜਤੀ ਦੇ ਨਹੀਂ ਸਕਦੇ, ਫਿਰ ਬੱਚਾ ਜੰਮਦੇ ਕਿਉਂ ਹੋ? ਉਹ ਇੱਕ ਬੰਦਾ ਅਨ- ਇਹਦੇ ਹਾਲ ਦੇਖੋ ਤੁਸੀਂ ਲੋਕਾਂ ਦੇ। ਉਹਨੂੰ ਕਹਿੰਦਾ ਪਿਆ ਬੱਚਾ ਮੇਰਾ ਤੇ ਗੁੜਤੀ ਤੁਸੀਂ ਦੋ, ਅਨਮੋਲ ਕਵਾਤਰਾ ਗੁੜਤੀ ਦੇਵੇ। ਕੱਲ ਨੂੰ ਇਹਨਾਂ ਨੇ ਜਨਾਨੀਆਂ ਲੈ ਕੇ ਜਾਇਆ ਕਰਨੀ ਆ। ਆ ਮਾੜੀ ਜੀ ਲਾਈ ਟਿੱਪ, ਤੇਰੇ ਵਰਗਾ ਬੱਚਾ ਪੈਦਾ ਹੋਵੇ। ਉਹ ਖੋਤੀ ਦਿਓ ਕਮਰੇ 'ਚ ਕੋਈ ਮਹਾਰਾਜਾ ਰਣਜੀਤ ਸਿੰਘ, ਬਾਬੇ ਦਲੀਪ, ਇਹਨਾਂ ਦੀ ਫੋਟੋ ਲਾਓ। ਕੋਈ ਬੱਚੇ ਸਾਡੇ ਸਿੰਘ ਸੂਰਮੇ ਬਣਨ, ਕਰਤਾਰ ਸਿੰਘ ਸਰਾਭੇ ਦੀ ਫੋਟੋ ਲਾਓ।
ਗੱਲ ਸੁਣੋ ਇਟਲੀ ਵਾਲਿਆ, ਬਥੇਰਾ ਤੈਨੂੰ ਬਰਦਾਸ਼ਤ ਕਰ ਲਿਆ। ਤੂੰ ਕਹਿਣਾ ਹੈ ਵੀ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਲਾਓ। ਤੂੰ ਕਿਹੜੇ ਮਹਾਰਾਜਾ ਰਣਜੀਤ ਸਿੰਘ ਦੀ ਸੋਚ ਤੇ ਚੱਲਦਾ? ਤੇਰੇ ਲੱਛਣ ਕੀ ਆ? ਤੂੰ ਕਹਿਣਾ ਹੈ punjabi ਵਾਲੇ, ਦੂਜੇ ਗੱਲ ਤੇ ਵੀ ਆਉਣਾ ਮੈਂ, ਗੁੜਤੀ ਵਾਲੀ ਤੇ ਵੀ, ਠੀਕ ਆ? ਆ ਕੁੜੀਆਂ ਨਾਲ ਦੇਖਿਓ ਤੇਰੀ ਅੱਜ, ਠੀਕ ਆ? ਗੱਲ ਸੁਣੀ ਹੁਣ ਮੇਰੀ। ਤੂੰ ਕਹਿਣਾ ਹੈ ਵੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਸੋਚ ਤੇ ਚੱਲੋ। ਤੂੰ ਕਿਹੜੀ ਸੋਚ ਤੇ ਚੱਲਦਾ? ਤੂੰ ਜਿਨ੍ਹਾਂ ਵਲੌਗਰਾਂ ਨੂੰ ਮਾੜਾ ਕਹਿਣਾ, ਉਹਨਾਂ ਦੇ ਤੂੰ ਪ੍ਰੈਂਕ ਰੋਸਟ ਕਰ ਕਰਕੇ ਆਪਣੀ ਦਿਹਾੜੀ ਕਮਾਉਣਾ, ਫਿਰ ਤੂੰ ਉਹਨਾਂ ਨੂੰ ਮਾੜਾ ਕਹਿਣਾ। ਦਰਵਾਜ਼ਾ ਬੰਦ ਕਰਕੇ, ਸਮਝ ਗਿਆ, ਬਾਰਡਰ ਟੱਪ ਕੇ ਦਰਵਾਜ਼ਾ ਬੰਦ ਕਰਕੇ ਬੜੇ ਕੁੱਤੇ ਬਿੱਲੇ ਭੌਂਕਦੇ ਨੇ। ਗੱਲ ਇਹ ਆ ਸਾਹਮਣੇ ਅੱਖਾਂ 'ਚ ਅੱਖਾਂ ਪਾ ਕੇ ਕਹਿਣ ਦੀ। ਤੈਨੂੰ ਦੱਲਿਆ ਸਾਰੀ ਜ਼ਿੰਦਗੀ, ਜਦ ਤੱਕ ਤੇਰੇ ਸਾਹ ਨੇ, ਜਦ ਤੱਕ ਮੇਰੇ ਸਾਹ ਨੇ, ਉਦੋਂ ਤੱਕ ਦਾ ਚੈਲੰਜ ਆ ਵੀ ਆਪਣੇ ਬੁੜੇ ਦੇ ਸੌ ਕਿਲੋਮੀਟਰ ਦੇ ਆ ਕੇ ਤਾਂ ਇਹ ਗੱਲ ਕਹਿ ਕੇ ਦਿਖਾ ਦੀ, ਮੈਂ ਜਾਣਾ ਮੇਰਾ ਕੰਮ ਜਾਣੇ। ਮੈਨੂੰ ਪਤਾ ਤੁਹਾਡੀ ਕਿੰਨੀ ਕੁ ਔਕਾਤ ਆ। ਤੁਸੀਂ ਰੋਸਟ ਕਰ ਕਰਕੇ ਦਿਹਾੜੀਆਂ ਪਾਉਣ ਵਾਲੀ ਕੌਮ ਆ। ਹੁਣ ਆ ਜਾ ਗੁੜਤੀ ਤੇ ਗੱਲ, ਗੁੜਤੀ ਸੁਣ ਲੈ। ਗੁੜਤੀ ਬੰਦਾ ਕਿਹਦੀ ਦਵਾਉਂਦਾ ਹੁੰਦਾ? ਗੁੜਤੀ ਬੰਦਾ ਉਹਦੀ ਦਵਾਉਂਦਾ ਹੁੰਦਾ ਜਿਹਨੂੰ ਉਹ ਵਧੀਆ ਸਮਝਦਾ। ਸਾਡੀ ਲਾਈਫ ਕਿਵੇਂ ਦੀ ਸੀ? ਅਸੀਂ ਆਹ ਦੁਕਾਨ ਨਸ਼ੇ ਕਰ ਕਰਕੇ ਖਤਮ ਕਰਤੀ ਸੀ। ਪੰਜ ਸਾਲ ਨਸ਼ੇ ਕਰੇ ਆ, ਠੀਕ ਆ? ਉਸ ਤੋਂ ਬਾਅਦ ਆਪ ਸੁਧਰੇ ਆ, ਆਪਣਾ ਕਾਰੋਬਾਰ ਚਲਾਇਆ, ਇਕੱਲੇ ਬੰਦੇ ਤੋਂ ਵੀਹ ਬੰਦਿਆਂ ਨਾਲ ਰੁਜ਼ਗਾਰ ਕੀਤੇ, ਤਿੰਨ ਸ਼ੋਰੂਮ ਖੋਲੇ, ਠੀਕ ਆ? ਨਾਲ ਵੀਹ ਬੰਦਿਆਂ ਦੇ ਘਰ ਚਲਾਏ। ਅੱਜ ਵੀ ਸਾਡੇ ਕੋਲ ਪੰਜਾਹ ਤੋਂ ਵੱਧ ਪਰਿਵਾਰ ਸੇਵਾ ਵਾਲੇ ਨੇ, ਉਸ ਤੋਂ ਬਾਅਦ ਦਵਾਈਆਂ ਵਾਲੇ ਨੇ, ਉਸ ਤੋਂ ਬਾਅਦ ਸਕੂਲ ਬੱਚਿਆਂ ਦੀ ਫੀਸਾਂ ਵਾਲੇ ਨੇ। ਅਗਲਾ ਸਾਨੂੰ ਫੋਲੋ ਨਹੀਂ ਕਰੂਗਾ? ਤੈਨੂੰ ਦੱਲੇ ਨੂੰ ਫੋਲੋ ਕਰੂਗਾ? ਕਮਰਾ ਬੰਦ ਕਰਕੇ ਕੁੱਤੇ ਭੌਂਕਦੇ ਹੁੰਦੇ ਨੇ। ਕਦੀ ਤਾਂ ਇੰਡੀਆ ਆਏਗਾ, ਜਿੱਦਣ ਇੰਡੀਆ ਆਏਗਾ ਥੱਲੇ ਆ ਸ਼ੇਅਰ ਕਰਕੇ ਦੱਸ ਦੀ, ਜੇ ਨਾ ਮਿਲੀਏ ਤਾਂ ਸਾਲੀ ਦਾੜੀ ਮੂਤ ਨਾਲ ਮਰਸ਼ਾ ਮਰਾ ਦਾਂਗੇ ਅਸੀਂ। ਤੇਰੇ ਤੋਂ ਡਰਾਂਗੇ ਕੁੱਤੇ ਭੌਂਕਣ ਵਾਲੀ ਔਕਾਤ ਤੋਂ? ਤੇ ਦੂਜੀ ਗੱਲ ਰਹੀ ਮਾਣ ਸਨਮਾਨ ਦੀ ਗੱਲ, ਤੁਸੀਂ ਦਰਵਾਜ਼ਾ ਬੰਦ ਕਰ ਲੈਂਦੇ ਹੋ, ਦੋ ਮੈਕ ਲਾ ਲੈਂਦੇ ਹੋ, ਭੌਂਕੀ ਜਾਂਦੇ ਹੋ, ਭੌਂਕੀ ਜਾਂਦੇ ਹੋ। ਜਿੰਨਾ ਤੇਰਾ ਵਜਨ ਹੈ ਨਾ ਇਟਲੀ ਵਾਲਿਆ, ਜਿੰਨਾ ਤੇਰਾ ਦੱਲੇ ਦਾ ਵਜਨ ਹੈ ਨਾ, ਉਹਨਾਂ ਮੈਨੂੰ ਸਰੋਪੇ ਉਨੀਆਂ ਸ਼ੀਲਡਾਂ ਪਈਆਂ ਨੇ। ਅੱਜ ਹੀ ਆ ਜੀ ਚਾਹੇ ਫਲਾਈਟ ਚੜ੍ਹ ਕੇ, ਜੇ ਤੇਰੇ ਬਰਾਬਰ ਨਾ ਤੋਲਿਆ ਤਾਂ ਮੂੰਹ ਤੇ ਥੁੱਕ ਦੀ।
ਤੁਸੀਂ ਦਰਵਾਜ਼ਾ ਬੰਦ ਕਰਕੇ ਭੌਂਕਣ ਵਾਲੀ ਕੌਮ ਹੋ, ਅੱਖਾਂ 'ਚ ਅੱਖਾਂ ਪਾਓ। ਸਾਡੇ ਏਰੀਆ ਸੌ ਕਿਲੋਮੀਟਰ ਆ ਕੇ ਕਹਿ ਦੀ ਵੀ ਹਾਂ ਤੈਨੂੰ ਕਹਿਣ ਲੱਗੇ ਆ, ਫੇਰ ਤੈਨੂੰ ਦੱਸਾਂਗੇ ਵੀ ਬੰਦੇ ਦਾ ਤੂੰ। ਤੂੰ ਕਮਰੇ 'ਚ ਦਰਵਾਜ਼ਾ ਬੰਦ ਕਰ ਲੈਣਾ, ਦੋ ਮਾਈਕ ਲਾ ਲੈਣਾ, ਬਾਰਡਰ ਤੁਸੀਂ ਟੱਪੇ ਹੁੰਨੇ, ਇਟਲੀ ਵਾਲਿਆਂ ਨੂੰ ਕੀ ਪਤਾ ਤੁਸੀਂ ਕੀ ਹੋ ਕੀ ਨਾ। ਬਾਕੀ ਰਹੀ ਪੈਸੇ ਦੀ ਗੱਲ ਜਾਂ ਦੂਜੀ, ਜਿੰਨੇ ਕੁ ਤੂੰ ਕਮਾਉਂਦਾ ਹੋਏਗਾ ਨਾ, ਤੇਰਾ ਫੁੱਫੜ ਓਨੇ ਕੁ ਡੋਨੇਟ ਕਰਦਾ ਹੋਊਗਾ। ਇਸ ਕਰਕੇ ਲੋਕ ਫੋਲੋ ਕਰਦੇ ਆ, ਕਿਸੇ ਵੋਟਾਂ ਪਿੱਛੇ ਨਹੀਂ, ਕਿਸੇ ਕੰਮ ਪਿੱਛੇ ਨਹੀਂ। ਅਲੱਗ-ਅਲੱਗ ਘਰਾਂ ਲੋਕਾਂ ਦੇ ਘਰਾਂ 'ਚ ਜਾਈਦਾ, ਉਹਨਾਂ ਦੇ ਸੁੱਖ ਦੁੱਖ ਪੇ ਸੁਣੀਦੇ ਨੇ। ਤੇਰੇ ਵਾਂਗੂ ਕੋਈ ਮਰੇ ਦੀ ਲਾਸ਼ ਦੇ ਉੱਤੇ ਹੱਸਦੇ ਨਹੀਂ। ਜੇ ਕੋਈ ਐਕਸੀਡੈਂਟ ਪਿਆ ਹੁੰਦਾ ਉਹਨੂੰ ਹਸਪਤਾਲ ਲੈ ਕੇ ਜਾਈਦਾ, ਦੋ ਤਿੰਨ ਦਿਨ ਬਾਅਦ ਹਸਪਤਾਲ ਗੇੜਾ ਕੱਢ ਕੇ ਆਈਦਾ ਸਿਵਲ ਹਸਪੀਟਲ। ਪੰਜਾਹ ਤੋਂ ਵੱਧ ਪਰਿਵਾਰ ਰਾਸ਼ਨ ਬੰਨੇ ਹੋਏ ਨੇ, ਅੱਜ ਦੋ ਸਾਲ ਹੋ ਗਏ। ਕਈ ਮੈਂਟਲੀ ਅਪਸੈਟ ਦੀਆਂ ਦਵਾਈਆਂ ਲਾਈਆਂ ਹੋਈਆਂ ਨੇ, ਕਈ ਬੱਚਿਆਂ ਦੀਆਂ ਫੀਸਾਂ ਲਾਈਆਂ ਹੋਈਆਂ ਨੇ। ਔਰ ਮੇਰੇ ਲੋਕਾਂ ਨੂੰ ਪਤਾ ਮੈਂ ਕੀ ਆ। ਤੂੰ ਤੂੰ ਭੌਂਕਣ ਵਾਲੀ ਕੌਮ ਹੈ। ਹਾਂ, ਮੈਨੂੰ ਵੀ ਪਤਾ ਵੀ ਤੂੰ ਹੁਣ ਇਦੋਂ ਵੱਧ ਭੌਂਕੇਂਗਾ, ਮੇਰੇ ਵੱਲੋਂ ਕੋਈ ਪਰਵਾਹ ਨਹੀਂ। ਤੈਨੂੰ ਰਹੀ ਜ਼ਿੰਦਗੀ ਤੱਕ, ਜਿਵੇਂ ਉਹ ਦੂਜੇ ਦੱਲੇ ਨੂੰ ਕਿਹਾ ਸੀ ਨਾ, ਤੈਨੂੰ ਰਹੀ ਜ਼ਿੰਦਗੀ ਤੱਕ ਚੈਲੰਜ ਆ। ਅੱਛਾ, ਗੁੜਤੀ ਤੇ ਗੱਲ ਆ ਜਾ, ਤੂੰ ਕਹਿਣਾ ਫਿਰ ਟੰਗਾ ਵੀ ਹਨੀ ਸੇਠੀ ਤੋਂ ਚੁਕਾ ਲਿਓ, ਟੰਗਾ ਵੀ ਹਨੀ ਸੇਠੀ ਤੋਂ ਚੁਕਾ ਲਿਓ। ਕਦੀ ਤੇਰੀ ਰਿਸ਼ਤੇਦਾਰੀ 'ਚ, ਕਦੀ ਤੇਰੇ ਭੂਆ ਫੁੱਫੜ ਤਾਏ ਚਾਚੇ ਮਾਮੇ ਸਹੁਰੇ, ਕਦੀ ਤੇਰੇ ਦਾਦੇ ਪੜਦਾਦੇ ਕਿਸੇ ਨੇ ਗੁੜਤੀ ਨਹੀਂ ਦਵਾਈ, ਫਿਰ ਉਹਨੇ ਜਨਾਨੀ ਤੋਂ ਟੰਗਾ ਚੁਕਾਈਆਂ ਹੋਣੀਆਂ। ਫਿਰ ਉਹਨੇ ਟੰਗਾ ਚੁਕਾਈਆਂ ਸੀ ਤੇਰੀ ਤਾਈ ਨੇ, ਦਾਦੀ ਨੇ, ਚਾਚੀ ਨੇ। ਤੇਰੇ ਪਿੰਡ 'ਚ ਕਦੀ ਕਿਸੇ ਨੇ ਗੁੜਤੀ ਨਹੀਂ ਦਵਾਈ ਕਿਸੇ ਨੂੰ। ਸਾਡੇ ਲਈ ਤਾਂ ਪੰਜਾਬੀਆਂ ਲਈ ਆਮ ਗੱਲ ਹੈ। ਤੂੰ ਕਿੱਥੋਂ ਦਾ? ਮੈਂ ਬਹੁਤ ਦੇਰ ਕਿਹਾ ਵੀ ਨਹੀਂ ਕੁਝ ਬੋਲਣਾ, ਨਹੀਂ ਕੁਝ ਬੋਲਣਾ, ਤੁਸੀਂ ਸਿਰ ਨੂੰ ਚੜ੍ਹਦੇ ਹੋ। ਆਪਣੇ punjabi ਹੋਣ ਦਾ ਸਬੂਤ ਦੇਈਂ, ਚਾਹੇ ਦਸ ਸਾਲ ਬਾਅਦ ਵੀ ਕਹੇਗਾ ਨਾ ਵੀ ਦਸ ਸਾਲ ਬਾਅਦ ਪੰਜਾਬ ਆਉਂਗਾ, ਤਾਂ ਵੀ ਤੇਰੇ ਮੂਹਰੇ ਖੜਾ ਮਿਲੂੰਗਾ। ਪਰ ਦੱਸ ਕੇ ਆਈ ਆਪਣੇ ਪਿਓ ਨੂੰ, ਤੇ ਅੱਖਾਂ 'ਚ ਅੱਖਾਂ ਪਾ ਕੇ ਟੰਗਾਂ ਚਕਾਉਣ ਵਾਲੀ ਗੱਲ ਕਹੀਂ। ਤੇ ਜੇ ਤੇਰੀਆਂ ਟੰਗਾਂ ਨਾ ਨਾ ਵਿੱਚੋਂ ਪਾੜਤੀਆਂ, ਤੇ ਮੈਂ ਆਪਣੇ ਪਿਓ ਦਾ ਨਹੀਂ, ਭਰਾ ਹੀ ਕਮਾਏ ਨੇ ਅੱਜ ਤੱਕ। ਤੇਰੇ ਵਾਂਗੂ ਕਮਰੇ 'ਚ ਬਹਿ ਕੇ ਕੁੱਤਿਆਂ ਵਾਂਗੂ ਭੌਂਕ ਭੌਂਕ ਕੇ ਰੁਪਈਏ ਨਹੀਂ ਕਮਾਏ। ਕਿਰਤ ਕਰੀਦੀ ਆ ਸਾਰਾ ਦਿਨ। ਹੁਣ ਤੇਰੇ ਬੁੜੇ ਨੇ ਤੈਨੂੰ ਚੈਲੰਜ ਦੇਤਾ, ਜਿੱਦਣ ਹੋਇਆ ਅਸੈਪਟ ਕਰ ਲਈ। ਹੁਣ ਮੈਨੂੰ ਪਤਾ ਮੇਰੀਆਂ ਨਵੀਆਂ ਪੁਰਾਣੀਆਂ ਵੀਡੀਓ ਕੱਢ ਕੇ ਲਿਆਏਗਾ, ਤੇ ਤੂੰ ਜਿਹੜਾ ਕੁਝ ਹੋਇਆ ਤੂੰ ਉਹ ਕਰ ਲਈ। ਜੇ ਜੁਰਤ ਹੋਈ ਨਾ ਤੇਰੇ 'ਚ, ਸਾਡੇ ਤੇਰੇ ਬੁੜੇ 'ਚ ਵੀ ਹੋਈ, ਤੇਰੇ ਕਿਤੇ ਐਸੇ ਯਾਰ ਦੋਸਤ ਹੋਈ, ਜੇ ਕੋਈ ਤੈਨੂੰ ਪੰਜਾਬ 'ਚ ਬੁਲਾਉਂਦਾ ਹੋਵੇ, ਉਹਨੂੰ ਵੀ ਮੇਰਾ ਨੰਬਰ ਦੇ ਦੀ, ਜਦ ਮਰਜ਼ੀ ਦੱਸ ਦੇਵੇ। ਮੂੰਹ ਤੇ ਸਾਹਮਣੇ ਅੱਖਾਂ 'ਚ ਅੱਖਾਂ ਪਾ ਕੇ ਕਹਿ। ਉਹ ਬੰਦਾ ਰੋਣ ਲੱਗ ਗਿਆ ਜਿਹੜੇ ਬੰਦੇ ਦੀ ਜਨਾਨੀ ਦੀ ਇਹ ਗੱਲ ਕਰਦਾ, ਜਿਹਨੂੰ ਅਸੀਂ ਗੁੜਤੀ ਦੇਣ ਗਏ ਸੀ। ਉਹਦੇ ਭਰਾ ਦਾ ਅਸੀਂ ਚੂਲਾ ਠੀਕ ਕਰਾਇਆ ਸੀਗਾ, ਸਮਝ ਗਿਆ? ਉਹਨੇ ਤਾਂ ਗੁੜਤੀ ਦਵਾਈ ਸੀ ਵੀ ਹਾਂ ਮੈਨੂੰ ਇਹੋ ਜਿਹੇ ਸਮਾਜ ਸੇਵੀ ਦੇ ਮੇਰਾ ਬੱਚਾ ਉਵੇਂ ਦਾ ਬਣੇ। ਸਾਡੀ ਸ਼ਕਲ ਵਰਗਾ ਬਣਨਾ ਸੀ ਉਹਨੇ। ਇੰਨੇ ਪਿੰਡਾਂ ਨੇ ਸਾਨੂੰ ਬੁਲਾ ਕੇ, ਇੰਨੇ ਟੂਰਨਾਮੈਂਟਾਂ ਨੇ ਬੁਲਾ ਕੇ ਸਾਨੂੰ ਸਨਮਾਨ ਕਰਦੇ ਨੇ, ਉਹ ਬੇਵਕੂਫ ਨੇ? ਤੈਨੂੰ ਹੀ ਅਕਲ ਆ ਇਕੱਲੇ ਨੂੰ? ਜੇ ਬੁੜੇ ਦਾ ਨਾ, ਜੇ ਕੁੱਤੇ ਤੋਂ ਜੇ ਬਾਹਰ ਨਿਕਲ ਕੇ ਭੌਂਕਣਾ ਜਾਣਦਾ ਹੈ, ਸਾਹਮਣੇ ਅੱਖਾਂ 'ਚ ਅੱਖਾਂ ਪਾ ਕੇ ਜੁਰਤ ਰੱਖਦਾ ਹੈ, ਤਾਂ ਫਿਰ ਜ਼ਰੂਰ ਇਹਦੇ ਚੈਲੰਜ ਐਕਸੈਪਟ ਕਰੀ।
ਤੇ ਬਾਰਡਰ ਟੱਪ ਕੇ ਤੁਹਾਡੀਆਂ ਜ਼ਬਾਨਾਂ ਕੁੱਤਿਆਂ ਵਾਂਗੂ ਐ ਚੱਲਣ ਲੱਗ ਜਾਂਦੀਆਂ ਨੇ। ਸਵਾਦ ਆ ਨਾ ਇੱਥੇ ਸਿਸਟਮ 'ਚ ਬਹਿ ਕੇ ਲੜ ਕੇ ਕਮਾਈ ਕਰਕੇ ਲੋਕਾਂ ਦੀ ਸੇਵਾ ਕਰਕੇ ਦਿਖਾਓ, ਤਾਂ ਤੁਹਾਨੂੰ ਮੰਨਾਂਗੇ। ਤੂੰ ਕਮਰੇ 'ਚ ਦਰਵਾਜ਼ਾ ਬੰਦ ਕਰ ਲੈਣਾ, ਦੋ ਮਾਈਕ ਲਾ ਲੈਣਾ, ਬਾਰਡਰ ਤੁਸੀਂ ਟੱਪੇ ਹੁੰਨੇ, ਇਟਲੀ ਵਾਲਿਆਂ ਨੂੰ ਕੀ ਪਤਾ ਤੁਸੀਂ ਕੀ ਹੋ ਕੀ ਨਾ। ਬਾਕੀ ਰਹੀ ਪੈਸੇ ਦੀ ਗੱਲ ਜਾਂ ਦੂਜੀ, ਜਿੰਨੇ ਕੁ ਤੂੰ ਕਮਾਉਂਦਾ ਹੋਏਗਾ ਨਾ, ਤੇਰਾ ਫੁੱਫੜ ਓਨੇ ਕੁ ਡੋਨੇਟ ਕਰਦਾ ਹੋਊਗਾ। ਇਸ ਕਰਕੇ ਲੋਕ ਫੋਲੋ ਕਰਦੇ ਆ, ਕਿਸੇ ਵੋਟਾਂ ਪਿੱਛੇ ਨਹੀਂ, ਕਿਸੇ ਕੰਮ ਪਿੱਛੇ ਨਹੀਂ। ਅਲੱਗ-ਅਲੱਗ ਘਰਾਂ ਲੋਕਾਂ ਦੇ ਘਰਾਂ 'ਚ ਜਾਈਦਾ, ਉਹਨਾਂ ਦੇ ਸੁੱਖ ਦੁੱਖ ਪੇ ਸੁਣੀਦੇ ਨੇ। ਤੇਰੇ ਵਾਂਗੂ ਕੋਈ ਮਰੇ ਦੀ ਲਾਸ਼ ਦੇ ਉੱਤੇ ਹੱਸਦੇ ਨਹੀਂ। ਜੇ ਕੋਈ ਐਕਸੀਡੈਂਟ ਪਿਆ ਹੁੰਦਾ ਉਹਨੂੰ ਹਸਪਤਾਲ ਲੈ ਕੇ ਜਾਈਦਾ, ਦੋ ਤਿੰਨ ਦਿਨ ਬਾਅਦ ਹਸਪਤਾਲ ਗੇੜਾ ਕੱਢ ਕੇ ਆਈਦਾ ਸਿਵਲ ਹਸਪੀਟਲ। ਪੰਜਾਹ ਤੋਂ ਵੱਧ ਪਰਿਵਾਰ ਰਾਸ਼ਨ ਬੰਨੇ ਹੋਏ ਨੇ, ਅੱਜ ਦੋ ਸਾਲ ਹੋ ਗਏ। ਕਈ ਮੈਂਟਲੀ ਅਪਸੈਟ ਦੀਆਂ ਦਵਾਈਆਂ ਲਾਈਆਂ ਹੋਈਆਂ ਨੇ, ਕਈ ਬੱਚਿਆਂ ਦੀਆਂ ਫੀਸਾਂ ਲਾਈਆਂ ਹੋਈਆਂ ਨੇ। ਔਰ ਮੇਰੇ ਲੋਕਾਂ ਨੂੰ ਪਤਾ ਮੈਂ ਕੀ ਆ। ਤੂੰ ਤੂੰ ਭੌਂਕਣ ਵਾਲੀ ਕੌਮ ਹੈ। ਹਾਂ, ਮੈਨੂੰ ਵੀ ਪਤਾ ਵੀ ਤੂੰ ਹੁਣ ਇਦੋਂ ਵੱਧ ਭੌਂਕੇਂਗਾ, ਮੇਰੇ ਵੱਲੋਂ ਕੋਈ ਪਰਵਾਹ ਨਹੀਂ। ਤੈਨੂੰ ਰਹੀ ਜ਼ਿੰਦਗੀ ਤੱਕ, ਜਿਵੇਂ ਉਹ ਦੂਜੇ ਦੱਲੇ ਨੂੰ ਕਿਹਾ ਸੀ ਨਾ, ਤੈਨੂੰ ਰਹੀ ਜ਼ਿੰਦਗੀ ਤੱਕ ਚੈਲੰਜ ਆ। ਅੱਛਾ, ਗੁੜਤੀ ਤੇ ਗੱਲ ਆ ਜਾ। ਤੂੰ ਕਹਿਣਾ ਫਿਰ ਟੰਗਾ ਵੀ ਹਨੀ ਸੇਠੀ ਤੋਂ ਚੁਕਾ ਲਿਓ, ਟੰਗਾ ਵੀ ਹਨੀ ਸੇਠੀ ਤੋਂ ਚੁਕਾ ਲਿਓ। ਕਦੀ ਤੇਰੀ ਰਿਸ਼ਤੇਦਾਰੀ 'ਚ, ਕਦੀ ਤੇਰੇ ਭੂਆ ਫੁੱਫੜ ਤਾਏ ਚਾਚੇ ਮਾਮੇ ਸਹੁਰੇ, ਕਦੀ ਤੇਰੇ ਦਾਦੇ ਪੜਦਾਦੇ ਕਿਸੇ ਨੇ ਗੁੜਤੀ ਨਹੀਂ ਦਵਾਈ, ਫਿਰ ਉਹਨੇ ਜਨਾਨੀ ਤੋਂ ਟੰਗਾ ਚੁਕਾਈਆਂ ਹੋਣੀਆਂ। ਫਿਰ ਉਹਨੇ ਟੰਗਾ ਚੁਕਾਈਆਂ ਸੀ ਤੇਰੀ ਤਾਈ ਨੇ, ਦਾਦੀ ਨੇ, ਚਾਚੀ ਨੇ। ਤੇਰੇ ਪਿੰਡ 'ਚ ਕਦੀ ਕਿਸੇ ਨੇ ਗੁੜਤੀ ਨਹੀਂ ਦਵਾਈ ਕਿਸੇ ਨੂੰ। ਸਾਡੇ ਲਈ ਤਾਂ ਪੰਜਾਬੀਆਂ ਲਈ ਆਮ ਗੱਲ ਹੈ। ਤੂੰ ਕਿੱਥੋਂ ਦਾ? ਮੈਂ ਬਹੁਤ ਦੇਰ ਕਿਹਾ ਵੀ ਨਹੀਂ ਕੁਝ ਬੋਲਣਾ, ਨਹੀਂ ਕੁਝ ਬੋਲਣਾ, ਤੁਸੀਂ ਸਿਰ ਨੂੰ ਚੜ੍ਹਦੇ ਹੋ। ਆਪਣੇ punjabi ਹੋਣ ਦਾ ਸਬੂਤ ਦੇਈਂ, ਚਾਹੇ ਦਸ ਸਾਲ ਬਾਅਦ ਵੀ ਕਹੇਂਗਾ ਨਾ ਵੀ ਦਸ ਸਾਲ ਬਾਅਦ ਪੰਜਾਬ ਆਊਂਗਾ, ਤਾਂ ਵੀ ਤੇਰੇ ਮੂਹਰੇ ਖੜਾ ਮਿਲੂੰਗਾ। ਪਰ ਦੱਸ ਕੇ ਆਈਂ ਆਪਣੇ ਪਿਓ ਨੂੰ ਤੇ ਅੱਖਾਂ 'ਚ ਅੱਖਾਂ ਪਾ ਕੇ ਟੰਗਾਂ ਚਕਾਉਣ ਵਾਲੀ ਗੱਲ ਕਹੀਂ। ਤੇ ਜੇ ਤੇਰੀਆਂ ਟੰਗਾਂ ਨਾ ਨਾ ਵਿੱਚੋਂ ਪਾੜਤੀਆਂ ਤੇ ਮੈਂ ਆਪਣੇ ਪਿਓ ਦਾ ਨਹੀਂ, ਭਰਾ ਹੀ ਕਮਾਏ ਨੇ ਅੱਜ ਤੱਕ। ਤੇਰੇ ਵਾਂਗੂ ਕਮਰੇ 'ਚ ਬਹਿ ਕੇ ਕੁੱਤਿਆਂ ਵਾਂਗੂ ਭੌਂਕ ਭੌਂਕ ਕੇ ਰੁਪਈਏ ਨਹੀਂ ਕਮਾਏ। ਕਿਰਤ ਕਰੀਦੀ ਆ ਸਾਰਾ ਦਿਨ। ਹੁਣ ਤੇਰੇ ਬੁੜੇ ਨੇ ਤੈਨੂੰ ਚੈਲੰਜ ਦੇਤਾ, ਜਿੱਦਣ ਹੋਇਆ ਐਕਸੈਪਟ ਕਰ ਲਈ।